ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿਖੇ ਮਾਪੇ ਅਧਿਆਪਕ ਮਿਲਣੀ ਹੋਈ। ਸਕੂਲ ਪ੍ਰਿੰਸੀਪਲ ਸ਼੍ਰੀਮਤੀ ਬੰਦਨਾ ਰਾਣੀ ਜੀ ਨੇ ਜਾਣਕਾਰੀ ਦਿੱਤੀ। ਇਸ ਸਬੰਧ ਵਿੱਚ ਸਮੂਹ ਵਿਦਿਆਰਥੀ, ਮਾਤਾ ਪਿਤਾ, ਐਸਐਮਸੀ ਮੈਂਬਰ, ਪੰਚਾਇਤ ਮੈਂਬਰ ਅਤੇ ਪਤਵੰਤੇ ਸੱਜਣਾਂ ਨੂੰ ਸੱਦਾ ਦਿੱਤਾ ਗਿਆ ਸੀ। ਗੁਰੂ ਘਰ ਤੋਂ ਅਨਾਉਂਸਮੈਂਟ ਵੀ ਕਰਵਾਈ ਗਈ, ਜਿਸ ਨਾਲ ਇਸ ਮੀਟਿੰਗ ਨੂੰ ਭਰਵਾਂ ਹੁੰਗਾਰਾ ਮਿਲਿਆ। ਸਕੂਲ ਵਿੱਚ ਵੱਖ-ਵੱਖ ਗਤੀਵਿਧੀਆਂ ਨੂੰ ਕਾਰਨਰ ਦੇ ਰੂਪ ਵਿੱਚ ਦਰਸਾਇਆ ਗਿਆ। ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਵਿਰਸਾ, ਬਿਜ਼ਨਸ ਬਲਾਸਟਰ, ਹੈਲਥ ਕੇਅਰ, ਦੇਸ਼ ਪਿਆਰ, ਮੈਥਸ ਕਾਰਨਰ, ਸਵੀਪ ਚੋਣ ਪ੍ਰਕਿਰਿਆ, ਕਿਤਾਬਾਂ ਦੀ ਪ੍ਰਦਰਸ਼ਨੀ ਅਤੇ ਸਪੋਰਟਸ ਨਾਲ ਸੰਬੰਧਿਤ ਗਤੀਵਿਧੀਆਂ ਮਾਪਿਆਂ ਦੁਆਰਾ ਬਹੁਤ ਹੀ ਸਲਾਹੀਆਂ ਗਈਆਂ। ਇਸ ਮੌਕੇ ਪਿੰਡ ਦੇ ਸਰਪੰਚ ਸਰਦਾਰ ਸੰਦੀਪ ਸਿੰਘ ਗਿੱਲ, ਮੈਂਬਰ ਪੰਚਾਇਤ ਸ਼੍ਰੀ ਰਾਜੀਵ ਕੁਮਾਰ, ਸਮਾਜ ਸੇਵੀ ਸ਼੍ਰੀ ਕੇਵਲ ਸਿੰਘ ਪਟਵਾਰੀ, ਸ਼੍ਰੀ ਸ਼ੌਂਕੀ ਅਤੇ ਪਿੰਡ ਦੇ ਪਤਵੰਤੇ ਸੱਜਣ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਯਤਨਾਂ ਦੀ ਸ਼ਲਾਘਾ ਕੀਤੀ। ਇਸ ਸਬੰਧ ਵਿੱਚ ਸਮੂਹ ਸਕੂਲ ਸਟਾਫ ਮੈਂਬਰ ਅਤੇ ਬੱਚਿਆਂ ਵੱਲੋਂ ਕੀਤੀ ਹੋਈ ਮਿਹਨਤ ਕਾਬਲੇ ਤਾਰੀਫ ਸੀ।
ਇਹ ਜਿੱਦਾਂ ਪੰਜਾਬ ਦੇ ਸੱਭਿਆਚਾਰ ਨੂੰ ਆਪਾਂ ਕਹਿੰਦੇ ਆ, ਘੜੇ ਬੱਚੇ ਲੈ ਕੇ ਆਏ ਆ, ਹਲ ਗਾਈਆਂ ਹੋਈਆਂ ਆ, ਚਰਖੇ ਮਧਾਣੀਆਂ। ਇਹ ਅਸੀਂ ਇੱਕ welcome ਦੇ ਤੌਰ ਤੇ ਵਿੱਚੇ ਪੰਜਾਬੀ ਸੱਭਿਆਚਾਰ ਦੇ ਤੌਰ ਤੇ ਇੱਕ ਕੋਰਨਰ ਬਣਾਇਆ ਆਪਣੇ ਸਕੂਲ ਦਾ, ਹਨਾ।
ਅੱਜ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਸਕੂਲਾਂ ਦੇ ਵਿੱਚ ਮੈਗਾ ਪੀਟੀਐਮ ਦਾ ਅਰੇਂਜ ਕੀਤਾ ਗਿਆ ਹੈ। ਇਸ ਪੀਟੀਐਮ ਦੇ ਵਿੱਚ ਮਾਪੇ ਅਧਿਆਪਕ ਮਿਲਣੀ ਦੇ ਵਿੱਚ ਖਾਸ ਅਟਰੈਕਸ਼ਨ ਜਿਹੜੀ ਹੈ, ਸਕੂਲ ਦੇ ਵਿੱਚ ਕੁਝ ਸਪੈਸ਼ਲ ਝਾਂਕੀਆਂ ਤਿਆਰ ਕੀਤੀਆਂ ਗਈਆਂ ਨੇ। ਇਸ ਪੀਟੀਐਮ ਦਾ ਮਤਲਬ ਸਿਰਫ ਬੱਚਿਆਂ ਦੇ ਕੰਮ ਕੀਤੇ ਗਏ ਸਮੇਂ ਦੇ ਦੌਰਾਨ ਉਹਨਾਂ ਨੇ ਕੀ ਅਚੀਵਮੈਂਟ ਲਈਆਂ ਨੇ ਤੇ ਉਹਨਾਂ ਦੇ ਮਾਰਕਸ ਕਿਸ ਤਰ੍ਹਾਂ ਦੇ ਨੇ, ਤੇ ਆਉਣ ਵਾਲੇ ਫਿਊਚਰ ਸਮੇਂ ਦੇ ਵਿੱਚ ਅਸੀਂ ਪੇਰੈਂਟਸ ਨੂੰ ਇਹ ਗਾਈਡ ਕਰਨਾ ਹੈ ਕਿ ਬੱਚਿਆਂ ਨੂੰ ਕਿਵੇਂ ਤਿਆਰ ਕੀਤਾ ਜਾ ਸਕਦਾ ਹੈ, ਕਿਉਂਕਿ ਸਮਾਂ ਬਹੁਤ ਘੱਟ ਹੈ। ਅਗਰ ਟੀਚਰ ਸਾਹਿਬਾਨ ਇੱਥੋਂ ਕੰਮ ਦਿੰਦੇ ਆ ਤਾਂ ਪੇਰੈਂਟਸ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਘਰ ਦੇ ਵਿੱਚ ਪੜ੍ਹਾਈ ਦਾ ਮਾਹੌਲ ਸਿਰਜਣ। ਮਾਹੌਲ ਦੇਣ ਦੇ ਲਈ ਉਹਨਾਂ ਨੂੰ ਉਹਨਾਂ ਦੇ ਧਿਆਨ ਰੱਖਣਾ ਪਏਗਾ। ਸਕੂਲ ਦੇ ਵਿੱਚ ਬੱਚਾ ਬੇਸ਼ੱਕ ਛੇ ਘੰਟੇ ਰਹਿੰਦਾ, ਲੇਕਿਨ ਉਸ ਤੋਂ ਬਾਅਦ ਘਰ ਜਾ ਕੇ ਤਿਆਰੀ ਜਿਹੜੀ ਹੈ ਉਹ ਪੇਰੈਂਟਸ ਦੇ ਸਾਹਮਣੇ ਬੱਚਿਆਂ ਨੇ ਕਰਨੀ ਹੈ। ਸੋ ਇਸ ਪੀਟੀਐਮ ਦਾ ਖਾਸ ਮੁੱਦਾ ਇਹ ਵੀ ਹੈ ਕਿ ਅਸੀਂ ਪੇਰੈਂਟਸ ਨੂੰ ਇਹ ਗਾਈਡ ਕਰੀਏ ਕਿ ਤੁਸੀਂ ਆਪਣੇ ਬੱਚੇ ਦਾ ਖਿਆਲ ਰੱਖੋ, ਮੋਬਾਈਲ ਦੀ ਘੱਟ ਤੋਂ ਘੱਟ ਵਰਤੋਂ ਕਰਨ ਦੇ ਲਈ ਕਿਹਾ ਜਾਏ ਤੇ ਉਹਨਾਂ ਨੂੰ ਕੰਮਾਂ ਤੋਂ ਬਾਅਦ ਪੜ੍ਹਾਈ ਦੇ ਵਿੱਚ ਜਿਹੜਾ ਐਨਗੇਜ ਕੀਤਾ ਜਾਏ।
ਪੇਰੈਂਟਸ ਦੇ ਲਈ ਪੀਟੀਐਮ ਨੂੰ ਰੋਚਕ ਬਣਾਉਣ ਦੇ ਲਈ ਸਕੂਲ ਦੇ ਵਿੱਚ ਇੱਕ ਸੱਭਿਆਚਾਰਕ ਝਾਂਕੀ ਤਿਆਰ ਕੀਤੀ ਗਈ ਹੈ। ਸਰਕਾਰ ਵੱਲੋਂ ਚਲਾਇਆ ਗਿਆ ਬਿਜ਼ਨਸ ਬਲਾਸਟਰ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਹੱਥੀਂ ਕੰਮ ਕਰਕੇ ਪੈਸੇ ਕਮਾ ਸਕਦੇ ਆ, ਉਹ ਸਾਡੇ ਸਕੂਲ ਦੇ ਵਿੱਚ ਪੰਜ ਟੀਮਾਂ ਜਿਹੜੀਆਂ ਨੇ ਤਿਆਰ ਹੈ। ਇਸ ਦੇ ਨਾਲ ਹੀ ਸਕੂਲ ਦੇ ਵਿੱਚ ਹੈਲਥ ਚੈੱਕਅਪ ਦੇ ਲਈ ਇੱਕ ਕਾਊਂਟਰ ਬਣਾਇਆ ਗਿਆ। ਸਵੀਪ ਦੇ ਅੰਡਰ ਇੱਕ ਅਸੀਂ ਬੈਸਟ ਸਟੂਡੈਂਟ ਦੀ ਚੁਆਇਸ ਦੇ ਲਈ ਪਲੱਸ ਵਨ, ਪਲੱਸ ਟੂ ਦੇ ਵਿਦਿਆਰਥੀਆਂ ਵੱਲੋਂ VOTING ਕਰਵਾਈ ਜਾ ਰਹੀ ਹੈ ਔਰ ਬੱਚਿਆਂ ਦੇ ਖੇਡਣ ਦੇ ਲਈ ਔਰ ਪੇਰੈਂਟਸ ਦੇ ਖੇਡਣ ਦੇ ਲਈ ਜ਼ਿਮ ਦਾ ਕਾਊਂਟਰ ਬਣਾਇਆ ਗਿਆ ਹੈ, ਜਿਹਦੇ 'ਚ ਬੱਚੇ ਔਰ ਪੇਰੈਂਟਸ weight lifting ਦਾ ਆਨੰਦ ਲੈ ਸਕਦੇ ਹੈ, ਯੋਗਾ ਦੀਆਂ ਐਕਸਰਸਾਈਜ਼ਾਂ ਦੇਖ ਸਕਦੇ ਹੈ ਔਰ ਆਪਣੀਆਂ ਗੇਮਸ, ਚੈਸ ਹੈ, ਕੈਰਮ ਬੋਰਡ ਹੈ, ਇਹ ਸਾਰੀਆਂ ਗੇਮ ਜਿਹੜੀਆਂ ਨੇ ਉਹ ਖੇਡ ਸਕਦੇ ਹੈ। ਸੋ ਸਰਕਾਰ ਵੱਲੋਂ ਚਲਾਏ ਗਏ ਮਿਸ਼ਨ ਸਮਰੱਥ ਅਤੇ ਮਿਸ਼ਨ ਹੰਡਰਡ ਪਰਸੈਂਟ ਨੂੰ ਪੂਰਾ ਕਰਨ ਦੇ ਲਈ ਇਸ ਕ- ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿਖੇ ਹਰ ਪੱਖੋਂ ਯਤਨ ਕੀਤੇ ਗਏ ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਦੇ ਕੇ ਆਪਣੇ ਸਕੂਲ ਦਾ, ਪਿੰਡ ਦਾ ਨਾਮ ਰੋਸ਼ਨ ਕਰਾਂਗੇ। Thank you.